ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਣਾ ਦਿਨ ਸ਼ੁਰੂ ਹੋਇਆ ਹੈਗਾ ਦਮਦਮਾ ਸਾਹਿਬ। ਇਹ ਆਪਾਂ ਜਾ ਰਹੇ ਸੀ ਬਾਬਾ ਨਾਮਦੇਵ ਜੀ, ਭਗਤ ਨਾਮ ਜੀ ਦੇ ਸਥਾਨ 'ਤੇ। ਤੇ ਰਸਤੇ 'ਚ ਜਿਹੜੇ ਵੀ ਗੁਰਦੁਆਰੇ ਆਉਂਦੇ ਆ ਦਿਖਾਉਂਦੇ। ਅੱਜ ਥੋੜ੍ਹਾ ਮੇਰਾ ਗਲਾ ਖਰਾਬ ਆ, ਬਾਹਲਾ ਮੇਰੇ ਤੋਂ ਬੋਲਿਆ ਨਹੀਂ ਜਾਣਾ ਹੈਗਾ, ਤੇ ਜਿੰਨਾ ਹੋ ਸਕਿਆ ਬੋਲੂੰਗਾ, ਦਿਖਾਊਂਗਾ ਨਾ। ਇਹ ਆਪਣਾ ਪਹਿਲਾ ਯਾਤਰਾ ਜਿਹੜਾ ਇੱਧਰ ਨੂੰ ਜਾਣਾ, ਪਹਿਲਾ ਸਥਾਨ ਆ, ਠੀਕ ਆ। ਆ ਜਾਓ, ਚੱਲਦੇ ਹਾਂ। ਹਜ਼ੂਰ ਸਾਹਿਬ ਦੇ ਕੋਲੇ ਬਹੁਤ ਗੁਰਦੁਆਰੇ ਆ ਦੇਖਣ ਵਾਲੇ, ਤੇ ਬੱਦਲ ਵੀ ਬਹੁਤ ਹੋ ਗਿਆ, ਸਵਾਰੀਆਂ ਆਈ ਜਾਂਦੀਆਂ। ਚਲੋ ਚੱਲਦੇ ਹਾਂ ਦਰਬਾਰ ਦੇ ਅੰਦਰ। ਵਾਹਿਗੁਰੂ। ਵਾਹਿਗੁਰੂ। ਉੱਚੇ ਨੀਵੇਂ ਜਿਹੇ ਏਰੀਏ ਹੈਗੇ ਆ। ਤੇ ਇਹ ਗੁਰਦੁਆਰਾ ਸਾਹਿਬ ਸੀਗਾ ਦਮਦਮਾ ਸਾਹਿਬ। ਤੇ ਅੱਗੇ ਜੋ ਵੀ ਆਉਣਗੇ, ਮੰਦਰ ਆਉਣਗੇ ਜਾਂ ਕਿਵੇਂ ਵੀ, ਤੁਹਾਨੂੰ ਦਿਖਾਉਂਦਾ ਜਾਊਂਗਾ ਜਿੰਨਾ ਹੋ ਸਕਿਆ।